ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਮਨਜਿੰਦਰ ਸਿੰਘ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਵੀਡੀਓ 'ਚ। ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਤੁਹਾਡੇ ਲਈ ਨਵੇਂ-ਨਵੇਂ ਟਰਾਲੇ ਤੇ ਅੱਡ-ਅੱਡ ਸਾਈਜ਼ ਦੇ ਟਰਾਲੇ ਲੈ ਕੇ ਆਉਣੇ ਆ, ਤੇ ਅੱਜ ਆਪਾਂ ਪਹੁੰਚੇ ਹਾਂ ਵੀਰੇ ਘਨੌਰ ਪਿੰਡ। ਵੀਡੀਓ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀਰੇ ਨਾਲ, ਅਮਰਜੀਤ ਸਿੰਘ ਉਰਫ ਕਾਲਾ, ਕਾਲਾ ਵੀ ਕਹਿ ਦਿੰਦੇ ਨੇ ਵੀਰੇ ਨੂੰ ਪਿੰਡ 'ਚ, ਜਿਨ੍ਹਾਂ ਨੇ ਇਹ ਟਰਾਲਾ ਬਣਾਇਆ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਹਾਲ ਆ ਵੀਰੇ?
ਵਧੀਆ, ਠੀਕ ਆ ਜੀ।
ਠੀਕ ਹੋ? ਕਿਹੜਾ ਸਾਈਜ਼ ਆ ਵੀਰੇ ਆਪਣੇ ਕੋਲ ਅੱਜ ਇਹ ਟਰਾਲਾ?
11.5 ਦਾ।
11.5 ਟਰਾਲਾ। ਕਿਹੜਾ ਮਾਲ ਲਾਇਆ ਇਹਨੂੰ ਸਭ ਤੋਂ ਪਹਿਲਾਂ ਇਹ ਦੱਸੋ।
ਮਾਲ ਆ ਐਮਸੀ ਦਾ।
ਐਮਸੀ ਦਾ ਮਾਲ ਆ ਹਨਾ ਆਪਣੇ।
ਜੇ ਕਿਸੇ ਨੇ Size ਹੋਰ ਬਣਵਾਉਣਾ, ਆਲ Size ਵੀ ਬਣਵਾ ਦਿੰਦੇ।
ਉਹ ਆਲ Size ਵੀ ਬਣਾ ਦਿੰਦੇ।
ਹਾਂ, 16 18।
ਕਿਹੜੀਆਂ ਵੀਰੇ, ਕਿਹੜੀਆਂ ਐਂਗਲਾਂ ਨੇ ਆਪਣੇ ਕੋਲ?
2.5 ਦੀ ਐਂਗਲ ਹੈ ਜੀ।
2.5 ਦੀਆਂ ਐਂਗਲਾਂ ਨੇ, ਠੀਕ ਆ।
ਬੱਤੇ ਐਮਸੀ ਦੇ ਨੇ 10 ਇੰਚੀ।
ਚਾਸੀ ਵੀਰੇ? 10 ਇੰਚੀ। ਤੇ ਜਿਹੜੀ ਵਿੱਚ ਪੈਂਦੀ ਆ ਜੈਕ ਦੇ?
ਉਹ 5.5।
5.5, ਠੀਕ ਆ ਵੀਰੇ। ਅੱਜ ਆਪਾਂ ਗੱਲਬਾਤ ਕਰਦੇ ਆ। ਆਹ ਆਪਣੀ ਲੇਜ਼ਰ ਕਟਿੰਗ, ਇਹ ਕਟਵਾਉਣੇ ਹੋ ਵੀਰੇ ਫਿਰ?
ਲੇਜ਼ਰ ਕਟਿੰਗ ਆ। ਹਾਂ ਹਾਂ, ਇਹ ਵਿੱਚ ਹੀ ਆ ਸਾਰਾ ਕੁਝ।
ਤੇ ਬੈੱਡ ਪਲਾਜ਼ਮਾ ਵੀ ਲਾ ਦਿੰਦੇ ਹੋ ਤੁਸੀਂ?
ਪਲਾਜ਼ਮਾ ਵੀ ਲਾ ਦਿੰਦੇ ਲੱਗਣਾ।
ਠੀਕ ਆ। ਚਾਦਰ ਕਿੰਨੀ ਗੇਜ ਦੀ ਆ ਗਈ ਵੀਰੇ ਫਿਰ ਆਪਣੀ ਇਹਦੀ?
ਚਾਦਰ 12 ਗੇਜ ਤੇ 8 ਗੇਜ।
ਹਿੱਸਾ ਕਿਹੜਾ ਲਾਇਆ ਇਹਨੂੰ ਆਪਾਂ?
ਪਿੱਛੇ 4 ਇੰਚੀ ਆ।
4 ਇੰਚੀ, ਠੀਕ ਆ।
ਟਾਟਾ ਦੀਆਂ ਹੱਬਾਂ ਨੇ।
ਟਾਟਾ ਦੀਆਂ ਹੱਬਣ। ਕਿੰਨੇ ਨਟੀ ਆ ਵੀਰੇ?
10 ਨਟਾ।
10 ਨਟੀ। ਤੇ ਰਿਮ ਦਾ ਕੀ ਹਿਸਾਬ ਕਰਦੇ ਹੋ ਤੁਸੀਂ ਫਿਰ? ਵਿੱਚੇ ਵਜ਼ਨ ਦੇ ਹਿਸਾਬ ਨਾਲ ਕਿਵੇਂ ਬਣਾਉਣੇ ਆ ਵੀਰੇ?
ਵਿੱਚ ਹੀ ਰਿਮ ਰੂਮ ਸਾਰਾ ਕੁਝ ਵਿੱਚ ਹੀ ਆ, ਵਜਨ ਦੇ ਹਿਸਾਬ ਨਾਲ ਦੇ ਦਿੰਦੇ।
ਇੱਕ ਤੁਸੀਂ ਮੂਵੀ ਜਾਂ ਵਜ਼ਨ?
ਵਜਨ ਤੇ ਹੀ ਬਣਾ ਦਿੰਦੇ, ਮੂਵੀ ਬਣਾ ਦਿੰਦੇ 11 ਫੁੱਟ।
ਠੀਕ ਆ ਵੀਰੇ। ਤੁਸੀਂ ਕੀ ਪ੍ਰਾਈਸ ਲੈਂਦੇ ਹੋ ਜੇ ਅਗਲਾ ਮਾਲ ਦੇਵੇ ਤੁਹਾਨੂੰ ਤਾਂ ਵੀ ਸਿਰਫ ਕਿੰਨੀ ਲੇਬਰ ਲੈਂਦੇ ਹੋ?
ਲੇਬਰ 20,000 ਰੁਪਏ।
20,000 ਰੁਪਏ। ਕੰਮ ਓਕੇ ਹੋਊ ਪੂਰਾ?
ਕੰਮ ਓਕੇ ਜੀ।
ਤੇ ਪਿੱਛੇ ਬੈਕ ਕੈਮਰਾ ਮੈਂ ਵੀਰੇ ਨਾਲ ਗੱਲ ਕਰ ਰਿਹਾ ਸੀ ਵੀ ਕਿੰਨਾ ਕੁ ਟਾਈਮ ਹੋ ਗਿਆ ਵੀਰੇ ਨੂੰ ਕੰਮ ਕਰਦੇ ਨੂੰ। ਵੀਰੇ ਨੂੰ ਘੱਟੋ ਘੱਟ 15 ਤੋਂ 20 ਸਾਲ ਦਾ ਐਕਸਪੀਰੀਅੰਸ ਆ ਵੀਰੇ, ਜਦੋਂ ਦਾ ਵੀਰਾ ਟਰਾਲੀਆਂ ਬਣਾ ਰਿਹਾ। ਇਹ ਤੁਸੀਂ ਗੱਲ ਨੋਟ ਕਰੋ, ਦੇਖੋ ਕਿੰਨਾ ਐਕਸਪੀਰੀਅੰਸ ਆ ਵੀਰੇ ਨੂੰ ਹਨਾ, ਤਾਂ ਚੀਜ਼ ਵੀ ਕਿੰਨੀ ਵਧੀਆ ਬਣਾਉਂਦਾ ਹੋਊਗਾ। ਇਹ ਚੀਜ਼ ਦਾ ਫਰਕ ਪੈਂਦਾ ਵੀਰੇ, ਮਿਸਤਰੀ ਦਾ ਚੀਜ਼ ਤੇ ਜ਼ਰੂਰ ਫਰਕ ਪੈਂਦਾ ਗਾ। ਇਹ ਚੀਜ਼ਾਂ ਧਿਆਨ ਰੱਖਿਆ ਕਰੋ ਜਦੋਂ ਤੁਸੀਂ ਕੋਈ ਚੀਜ਼ ਬਣਵਾਉਣੇ ਹੋ। ਆਹ ਸ਼ੋਅ ਸੋਹਣੀ ਲੱਗਦੀ ਆ ਵੈਸੇ, ਸਲੈਂਸਰ ਆਪਣਾ। ਠੀਕ ਆ। ਜੈਕ ਬਾਰੇ ਦੱਸੋ ਵੀਰੇ, ਬਹਿ ਜਾਓ ਥੱਲੇ।
ਇੱਕ 33 ਇੰਚ ਹੈ ਜੀ ਇਹਦਾ।
33 ਇੰਚ ਆ। ਕਿਹੜੀ ਕੰਪਨੀ ਦਾ ਲੈਂਦੇ ਹੋ ਵੀਰੇ ਆਪਾਂ?
ਹਾਂ, ਇਹਦਾ HSC ਦਾ ਜੀ।
ਵਧੀਆ ਹੁੰਦਾ ਗਾ?
ਵਧੀਆ ਵਧੀਆ।
ਗਰੰਟੀ?
ਗਾਰੰਟੀ 6 ਮਹੀਨੇ ਦੀ।
ਉੱਪਰ ਤੱਕ ਚੱਕਦਾ ਪੂਰਾ, ਅੜਦਾ ਤਾਂ ਨਹੀਂ ਹੈਗਾ?
ਹਾਂ ਹਾਂ, ਪਰਾ ਓਕੇ ਆ ਜਮੀ। ਨਾ ਨਾ ਨਾ, ਕੋਈ ਚੱਕਰ ਹੀ ਨਹੀਂ ਹੈਗਾ।
ਡਬਲ ਜੈਕੀ ਵੀ ਬਣਾ ਦਿੰਦੇ ਤੁਸੀਂ? ਡਬਲ ਜੈਕ, ਠੀਕ ਆ ਵੀਰੇ, ਠੀਕ ਆ।
ਡਬਲ ਜੈਕ ਵੀ ਬਣਾ ਦਿੰਦੇ ਹੈਗੇ।
ਆ ਜਾਓ ਵੀਰੇ। ਠੀਕ ਆ। ਤੇ ਆ ਸਰੀਆ ਫਿਰ ਕਿਵੇਂ ਟੋਟਾ ਲਾਉਣੇ ਹੋ ਜਾਂ ਪੂਰਾ ਪੀਸ ਹੁੰਦਾ ਐਂਡ ਤੱਕ ਹੈ?
ਨਾ ਨਾ, ਪੂਰਾ ਪੀਸ ਹੀ ਹੁੰਦਾ ਇਹ। ਹਾਂ, ਪੂਰਾ ਪੀਸ ਹੀ ਹੁੰਦਾ।
ਠੀਕ ਆ ਬਾਈ। ਆ ਹੁਣ ਗੱਲ ਕਰਦੇ ਆ ਵੀਰੇ ਆਪਾਂ ਡਾਲੇ ਦੀ। ਕਿਹੜੇ ਚੈਨਲ ਲਾਏ ਨੇ ਵੀਰੇ ਆਪਾਂ?
4-2 ਦਾ ਚੈਨਲ ਹੈ ਡਾਲੇ ਦਾ।
4-2 ਦਾ ਚੈਨਲ ਲਾਇਆ, ਠੀਕ ਆ ਬਾਈ। ਤੇ ਆ ਇਹਦੇ ਬਾਰੇ ਦੱਸੋ ਕੁਛ ਆਪਣੇ, ਕਿੰਨੇ ਦੀ ਲੱਗਦੀ ਆ ਇਹ?
ਓਕੇ, ਇਹ ਹੈਗੀ ਹੈ ਜੀ 6 ਸੂਤ ਮੋਟੀ।
ਇਹ ਪਿੱਛੇ ਜੋੜਦੇ ਹੋ ਤੁਸੀਂ ਇਹਦੇ ਨਾਲ ਹਨਾ?
ਹਾਂ ਹਾਂ, ਅੰਦਰ ਵੀ ਪਲੇਟ ਲਾਈ ਗਈ ਹੋਈ ਹੈ ਇਹਦੇ।
ਠੀਕ ਆ। ਜਦੋਂ ਵੀਰੇ ਆਪਾਂ ਡਾਲਾ ਇੱਕ ਛੱਡਦੇ ਆ, ਡੈਂਟ ਤਾਂ ਨਹੀਂ ਪੈਂਦਾ ਇਹਦਾ ਉਰੇ?
ਨਾ ਨਾ ਨਾ, ਇਹਦੇ ਨਾਲ ਨਹੀਂ ਲੱਗਦਾ ਹੈਗਾ ਇਹ।
ਨਾਲ ਲੱਗਦਾ ਤਾਂ ਨਹੀਂ ਹੈਗਾ?
ਨਾ, ਨਾਲ ਨਹੀਂ ਲੱਗਦਾ ਹੈਗਾ। ਡਾਲਾ ਸਾਈਡ ਤੇ ਵੀ ਖੁੱਲਦਾ ਇਹਦਾ ਟਰਾਲੇ।
ਬਸ ਠੀਕ ਆ। ਸਾਈਡ ਤੇ ਵੀ ਖੁੱਲਦਾ, ਦਿਖਾ ਦਿਓ ਇੱਕ ਵਾਰੀ। ਆਹ ਆਪਣਾ ਲੌਕ ਆ ਗਿਆ। ਅੱਛਾ ਵੀਰੇ, ਠੀਕ ਆ, ਠੀਕ ਆ।
ਦੇਖੋ ਵੀਰੇ, ਆਪਾਂ ਤੁਹਾਨੂੰ ਡਾਲਾ ਖੋਲ ਕੇ ਦਿਖਾਉਣੇ ਆ, ਅੰਦਰੋਂ ਵੀ ਸਫਾਈ ਦਿਖਾਉਣੇ ਆ ਇੱਕ ਕਿੰਨੀ ਕਰੀ ਹੋਈ ਆ ਵੀਰੇ ਨੇ। ਦੇਖੋ ਵੀਰੇ, ਦੇਖੋ ਵੀਰੇ, ਟਰਾਲੀ ਦੀ ਤੁਸੀਂ ਰੰਗਤ ਦੇਖੋ ਵੀਰੇ, ਰੰਗ ਕਿੰਨਾ ਕੁ ਲੋ ਲੋ ਪੈਂਦਾ ਗਾ। ਕੰਮ ਦੇਖੋ ਇੱਕ ਵਾਰ ਵੀਰੇ ਦਾ। ਵੀਰੇ ਸਫਾਈ ਦੇਖੋ ਵੀਰੇ ਦੀ ਕਿੰਨੀ ਹੈ ਹਨਾ।
ਜਮਾ ਯਾਰ ਪੂਰਾ ਸਫਾਈ ਚ ਹੁੰਦਾ ਕੰਮ, ਉਹ ਨਹੀਂ ਹੈਗਾ ਆਪਾਂ ਵੀ ਲੋਕਾਂ ਵਾਂਗੂ ਫਾਹਾ ਵੱਢ ਦੇਂਗੇ, ਉਹ ਕੰਮ ਨਹੀਂ।
ਦੇਖੋ ਵੀਰੇ, ਆਹ ਬਲੈਕ ਰੰਗ ਆ ਗਿਆ ਆਪਣਾ, ਵਾਈਟ ਤੇ ਯੈਲੋ ਦਾ ਕੰਬੀਨੇਸ਼ਨ ਆ ਇਹ।
ਟਰਾਲੀ ਬਣਾਉਣੇ ਆਪਾਂ ਸ਼ੌਂਕ ਨਾਲ ਹੀ, ਪਰ ਬਣਾਉਣੇ ਵਧੀਆ ਹੈਗੇ।
ਵੀਰਾ ਕਹਿੰਦਾ ਸ਼ੌਂਕ ਨਾਲ ਟਰਾਲੀ ਬਣਾਉਣੇ ਆ, ਜਿਵੇਂ ਇੱਕ ਵਾਰੀ ਕੰਮ ਕਰਦੇ ਤਾਂ ਸ਼ੌਂਕ ਨਾਲ ਕਰਦੇ ਆ। ਆ ਲਵਾ ਦੇ ਵੀਰੇ ਇੱਧਰੋਂ। ਤੇ ਆਹ ਆ ਗਏ ਵੀਰੇ ਆਪਣੇ ਭਾਈ ਬਚਿੱਤਰ ਸਿੰਘ ਜੀ। ਤੇ ਇਹਨਾਂ ਬਾਰੇ ਵੀਰੇ ਜੇ ਆਪਾਂ ਨੂੰ ਦੱਸ ਦਈਏ ਹਨਾ, ਕਈ ਜਵਾਕ ਦੇਖਦੇ ਨੇ ਆਪਣੀ ਵੀਡੀਓ ਤੇ, ਆਪਣੇ ਬੱਚਿਆਂ ਨੂੰ ਵੀ ਦੱਸਿਆ ਕਰੋ ਹਨਾ। ਕਹਿੰਦੇ ਜਦੋਂ ਇੱਕ ਹਾਥੀ ਨੂੰ ਸ਼ਰਾਪ ਲਾ ਕੇ ਭੇਜਿਆ ਗਿਆ ਤਾਂ ਗੁਰੂ ਸਾਹਿਬ ਕਹਿੰਦੇ ਜਾ ਬਚਿੱਤਰ ਸਿੰਘ ਹਾਥੀ ਨੂੰ ਠੱਲ ਪਾ। ਤਾਂ ਬਚਿੱਤਰ ਸਿੰਘ ਜੀ ਕਹਿੰਦੇ ਵੀ ਜੇ ਗੁਰੂ ਸਾਹਿਬ ਤੁਹਾਡਾ ਥਾਪੜਾ ਹੋਵੇ ਨਾ ਤਾਂ ਮੈਂ ਇਰਾਵਤ ਹਾਥੀ ਨੂੰ ਵੀ ਤੁਹਾਡੇ ਪੈਰਾਂ 'ਚ ਡੇਗਦਾ ਲਿਆ ਕੇ। ਦੇਖੋ ਤੁਸੀਂ ਗੁਰੂ ਦੇ ਥਾਪੜੇ 'ਚ ਕਿੰਨੀ ਪਾਵਰ ਆ ਗਈ, ਆਪਾਂ ਇਸ ਚੀਜ਼ ਨੂੰ ਇਗਨੋਰ ਮਾਰ ਦਿੰਦੇ ਆ। ਫਿਰ ਭਾਈ ਬਚਿੱਤਰ ਸਿੰਘ ਜੀ ਬਾਹਰ ਗਏ ਤੇ ਜਦੋਂ ਉਹਨਾਂ ਨੇ ਦੇਖਿਆ ਹਾਥੀ ਪੂਰਾ ਲੋਹੇ ਨਾਲ ਤਣਿਆ ਹੋਇਆ, ਪੂਰਾ ਮੁਕਟ ਲਾਇਆ ਹੋਇਆ, 7 ਤਵੀਆਂ ਦਾ ਮੁਕਟ ਲੱਗਿਆ ਹੋਇਆ ਸੀ ਕਹਿੰਦੇ। ਤੇ ਭਾਈ ਬਚਿੱਤਰ ਸਿੰਘ ਜੀ ਗੁਰੂ ਦਾ ਥਾਪੜਾ ਲੈ ਕੇ ਅੱਗੇ ਗਏ ਤੇ ਉਹਨਾਂ ਨੇ ਘੋੜੇ ਦੇ ਪਿੱਠ ਤੇ ਚੜ੍ਹ ਕੇ ਇਹੋ ਜਿਹੀ ਨਾਗਣੀ ਮਾਰੀ ਜਿਹੜੀ ਗੁਰੂ ਸਾਹਿਬ ਨੇ ਉਹਨਾਂ ਨੂੰ ਦਿੱਤੀ ਸੀ। ਕਹਿੰਦੇ ਜਿਹੜੀ ਨਾਗਣੀ ਸੀ ਉਹ ਤਵੀਆਂ ਪਾਰ ਕਰਦੀ ਹਾਥੀ ਦਾ ਸਿਰ ਪਾੜਤਾ ਸੀ। ਦੇਖੋ ਕਿੰਨੀ ਪਾਵਰ ਹੈ, ਇਹ ਚੀਜ਼ ਨੂੰ ਆਪਾਂ ਇਗਨੋਰ ਕਰਦੇ ਹਾਂ। ਆਪਣੇ ਬੱਚਿਆਂ ਨੂੰ ਆਪਣੇ ਸਿੱਖ ਇਤਿਹਾਸ ਬਾਰੇ ਦੱਸਿਆ ਕਰੋ ਵੀਰੇ ਥੋੜ੍ਹਾ ਬਹੁਤ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਆਪਾਂ ਕਿੱਥੇ ਜੰਮਦੇ ਆਂਗੇ। ਆਜੋ ਵੀਰੇ, ਆਪਾਂ ਲੈਂਦੇ ਹਾਂ ਹੋਰ ਜਾਣਕਾਰੀ ਵੀਰੇ ਤੋਂ। ਆਜੋ ਵੀਰੇ ਕਰਾਂ ਜਾਲੀ
ਜਾਲੀ ਸਮੇਤ ਹੀ ਹੋਊ ਵੀਰੇ।
ਜਾਲੀ ਸਮੇਤ। ਠੀਕ ਆ ਵੀਰੇ, ਕਿਹੜਾ ਰੰਗ ਕਰਿਆ ਆਪਾਂ ਇਹ?
ਹਾਂ, ਟੂਕੇ ਰੰਗ
ਬੱਤੇ 16 ਕਿਵੇਂ ਵੀਰੇ? ਮੈਂ ਸੁਣਿਆ 14 ਨਹੀਂ ਹੁੰਦੇ ਬੱਤੇ, ਫਿਰ ਇਹ 16 ਕਿਵੇਂ ਵੱਧ ਲਾਏ ਨੇ?
14 ਹੁੰਦੇ ਨੇ ਆਮ 11 ਫੁੱਟੀ ਦੇ, ਇਹਦੇ ਵੱਧ ਨੇਗੇ ਦੋ।
ਅੱਛਾ, ਮਜ਼ਬੂਤੀ ਕਰਕੇ।
ਹਾਂ, ਮਜ਼ਬੂਤੀ ਕਰਕੇ।
ਆਜੋ ਵੀਰੇ ਆਜੋ। 14 ਬੱਤੇ। ਇੱਕ ਟੂਲ ਬਾਕਸ ਖੋਲ ਕੇ ਦਿਖਾਓ ਵੀਰੇ ਇਹਦਾ ਕਿਰਾ। ਦੇਖੋ ਵੀਰੇ ਅੰਦਰੋਂ ਇਹ ਆਪਣਾ ਟੂਲ ਬਾਕਸ, ਜੇ ਆਪਾਂ ਕੋਈ ਚੀਜ਼ ਰੱਖਣੀ ਆ, ਸਮਾਨ ਰੱਖਣਾ, ਠੀਕ ਆ। ਆਹ ਆਪਣੀ ਪਲਾਜ਼ਮਾ ਕਟਿੰਗ ਆ ਗਈ ਉੱਪਰ। ਤੇ ਇੱਕ ਵਾਰੀ ਆਹ ਦੇਖੋ ਵੀਰੇ, ਦੇਖੋ ਵੀਰੇ, ਕੋਈ ਤੁਹਾਨੂੰ ਚੀਜ਼ ਅੜਦੀ ਨਹੀਂ ਮਿਲੂ, ਪੂਰੀ ਰੈਲੀ ਚੀਜ਼ ਬਣਾਈ ਆ ਵੀਰੇ ਨੇ। ਠੀਕ ਆ ਵੀਰੇ, ਠੀਕ ਆ, ਠੀਕ ਆ, ਠੀਕ ਆ। ਕਿੰਨਾ ਵਜਨ ਹੋ ਜੂ ਵੀਰੇ ਆਪਣੇ ਟਰਾਲੇ ਦਾ?
ਬਾਈ ਨੂੰ 19 19.5 ਕੁਆਂਟਲ ਟਰਾਲੀ
19 19.5 ਕੁਆਂਟਲ। ਠੀਕ ਆ ਵੀਰੇ। ਟਾਇਰਾਂ ਸਮੇਤ?
ਟਾਇਰਾਂ ਸਮੇਤ ਜਿਵੇਂ ਖੜੀ ਹੈਗੀ।
ਅੱਛਾ, ਟਾਇਰ ਤੁਹਾਡੇ ਆਪਣੇ?
ਹਾਂ, ਟਾਇਰ ਆਪਦੇ ਨੇ ਇਹ ਚ ਪਾਏ ਹੋਏ, ਜੇ ਅਗਲੇ ਨੇ ਕੱਢ ਕੇ ਪਾਉਣੇ ਨੇ ਅਗਲਾ ਪਾ ਸਕਦਾ ਗਾ।
ਠੀਕ ਆ, ਠੀਕ ਆ।
ਹਾਂ, ਇਹ ਅਸੀਂ ਲਾ ਲਾਂਗੇ ਆਪਦੀ।
ਆਪਣਾ ਤੁਸੀਂ ਬਕਸ਼ਾ ਵੀ ਬਣਾ ਸਕਦੇ ਹੋ, ਤੁਸੀਂ ਲਾ ਲਓਗੇ।
ਹਾਂ,
ਠੀਕ ਆ ਵੀਰੇ, ਠੀਕ ਆ। ਹੋਰ ਕੋਈ ਜਾਣਕਾਰੀ ਜਿਹੜੀ ਰਹਿ ਗਈ ਹੋਵੇ ਇਹਦੇ ਬਾਰੇ ਦੱਸਣ ਵਾਲੀ?
ਤੁਹਾਡੇ ਹਿਸਾਬ ਨਾਲ ਮੈਨੂੰ ਨਾ ਪਤਾ ਹੋਵੇ, ਜਿਹੜੀ ਦਰਸ਼ਕਾਂ ਤੱਕ ਪਹੁੰਚੇ ਵੀ ਆਹ ਚੀਜ਼ ਵੀਰੇ ਆਓ ਇੱਥੇ ਕੰਮ ਕਰਾਓ।
ਹਾਂ, ਕੋਈ ਗੱਲ ਨਹੀਂ, ਜੇ ਮੰਨ ਕੇ ਚੱਲ ਵੀ ਜੇ ਕੋਈ ਨੇ ਸਾਈ ਤੇ ਬਣਵਾਉਣੀ ਆ ਟਰਾਲੀ, 11 ਤੋਂ ਲੈ ਕੇ 16 18 ਫੁੱਟ ਤੱਕ ਜਿੰਨੀ ਮਰਜ਼ੀ ਬਣਵਾ ਸਕਦਾ।
ਹਾਂਜੀ ਵੀਰੇ, ਸਾਰਾ Size ਬਣਵਾ ਸਕਦਾ, ਕੋਈ ਮਰਜ਼ੀ ਮਾਲ ਲਵਾ ਸਕਦਾ ਬਾਈ।
ਹਾਂ, ਸਾਰੇ Size ਬਣਵਾ ਸਕਦਾ, ਜਿਹੜਾ ਮਰਜ਼ੀ ਮਾਲ, ਟਾਟਾ ਦਾ, ਐਮਸੀ ਦਾ, ਜਿਹੜਾ ਮਰਜ਼ੀ।
ਠੀਕ ਆ ਵੀਰੇ। ਇੱਕ ਕਹਿੰਦੇ ਵੀਰੇ ਟਾਟਾ ਦਾ ਪੁਰਾਣਾ ਮਾਲ ਲੱਗਦਾ ਹੁੰਦਾ ਟਰਾਲੀਆਂ ਤੇ, ਨਵਾਂ ਲਾਉਣੇ ਹੋ?
ਨਹੀਂ ਨਹੀਂ ਵੀਰੇ, ਜਮਾਂ ਨਵਾਂ ਹੋਊਗਾ ਮਾਲ, ਜਮਾਂ ਨਵਾਂ ਨਵਾਂ ਮਾਲ ਹੋਊ।
ਠੀਕ ਆ। ਜੇ ਕਹਿ ਕੇ ਲਵਾਵੇ ਬੰਦਾ ਕੋਈ, ਕਹਿ ਕੇ ਵੀ ਲਵਾਉਂਦੇ ਨੇ ਨਾ ਕਈ, ਟਰਾਲੀ ਬਣਵਾਉਂਦੇ ਨੇ ਵੀ ਆਹ ਸਮਾਨ ਥੋੜ੍ਹਾ ਬਹੁਤਾ ਪੁਰਾਣਾ, ਤਾਂ ਤੁਸੀਂ ਲਾ ਦਿੰਦੇ ਹੋ?
ਨਵਾਂ ਮਾਲ। ਹਾਂ, ਨਹੀਂ ਪੁਰਾਣਾ ਨਹੀਂ ਲਾਉਂਦੇ ਨਾ, ਲਾਉਂਦੇ ਨਹੀਂ ਹੈਗੇ।
ਲਾਉਂਦੇ ਹੀ ਨਹੀਂ ਹੈਗੇ, ਮਤਲਬ ਕੰਪਲੇਂਟ ਦਾ ਕੰਮ ਹੀ ਨਿਬੇੜਤਾ।
ਹਾਂ ਨਾ, ਜਮਾਂ ਨਵਾਂ ਮਾਲ ਲਾਉਂਦੇ ਆ।
ਇੱਕ ਫਰਸ਼ ਬਾਰੇ ਦੱਸੋ ਵੀਰੇ, ਕਿੰਨੇ mm ਫਰਸ਼ ਹੈ ਇਹਦਾ?
ਫਰਸ਼ ਇਹਦਾ 8 ਗਏ ਦਾ 4 mm।
ਠੀਕ ਹੈ, 4 mm।
ਹਾਂ, ਜਾਜੀ ਵੀ ਲੱਗ ਜੂਗਾ।
ਤੇ ਜੇ ਜਹਾਜ਼ੀ ਲਵਾਉਣਾ ਹੋਵੇ, ਜਹਾਜ਼ੀ ਵੀ ਲਾ ਦੋਗੇ?
ਹਾਂ,
ਠੀਕ ਆ। ਹੋਰ ਵੀਰੇ ਕੀ ਪ੍ਰਾਈਜ਼ ਆ ਵੀਰੇ ਆਪਣੇ ਟਰਾਲੇ ਦਾ?
ਇਹਦਾ 1,75,000 ਰੁਪਏ।
1,75,000। ਤੁਹਾਡੇ ਪਹਿਲਾਂ ਵੀ ਵੀਰੇ ਇੱਕ ਇੱਥੇ ਦੀ ਆਪਾਂ ਵੀਡੀਓ ਪਾਈਆਂ ਸੀ ਵੀਰੇ ਨਾਲ, ਹਨਾ, ਤੁਹਾਨੇ ਉਹਨੂੰ ਬਹੁਤ ਪਿਆਰ ਦਿੱਤਾ। ਵੀਰ ਬਣ ਕੇ ਹੋਰ ਇਹ ਵੀਡੀਓ ਨੂੰ ਪਿਆਰ ਦਿਓ ਤੇ ਵੀਰੇ ਨੂੰ ਕੰਟੈਕਟ ਕਰੋ। ਵੀਰੇ ਦਾ ਨੰਬਰ ਆਪਾਂ ਥੱਲੇ ਦੇ ਰਹੇ ਹਾਂ, ਹਨਾ, ਕੋਈ ਜਾਣਕਾਰੀ ਲੈਣੀ ਆ ਵੀਰੇ ਤੋਂ ਉਹ ਲੈ ਲਓ। ਆਪਾਂ ਖੜੇ ਹਾਂ ਵੀਰੇ ਘਨੌਰ ਪਿੰਡ, ਧੂਰੀ ਤੋਂ ਸ਼ੇਰਪੁਰ ਦੇ ਵਿਚਾਲੇ, ਤੇ ਵੀਰੇ ਨਾਲ ਕੰਟੈਕਟ ਕਰ ਲਓ ਤੁਸੀਂ, ਜਾਣਕਾਰੀ ਪ੍ਰਾਪਤ ਕਰੋ, ਹਨਾ। ਆ ਪਾਈਪ
ਪੈਪਾਂ ਪੂਪਾਂ ਵਧੀਆ ਨੇ। ਮੱਛੀ ਹੁੱਕ 'ਚ ਵੀ ਤਿਆਰ ਕਰਾਉਣੀ ਆ, ਮੱਛੀ ਹੁੱਕ 'ਚ ਵੀ ਕਰ ਦਿੰਦੇ ਹੈਗੇ।
ਕਿਹੜੀ ਪਾਈਪ ਆ ਵੀਰੇ? ਅੱਛਾ, ਮੱਛੀ ਹੁੱਕ 'ਚ ਵੀ ਤਿਆਰ ਕਰ ਦਿੰਦੇ ਹੋ।
ਹਾਂ, ਮੱਛੀ ਹੁੱਕ 'ਚ ਵੀ ਕਰ ਦਿੰਦੇ ਹੈਗੇ ਤਿਆਰ।
ਠੀਕ ਆ ਵੀਰੇ, ਉਹ 'ਚ ਫਰਕ ਕੀ ਆ ਉਹਦਾ ਤੇ ਇਹਦਾ?
ਇਹ ਸਿੱਧੇ ਗਲ ਵਾਲੀ ਹੈਗੀ, ਉਹ ਨੀਵੇਂ ਗਲ ਵਾਲੀ ਹੋ ਜੂ ਜੀ।
ਅੱਛਾ ਜੀ, ਉਹ ਨੀਵੇਂ ਗਲ ਵਾਲੀ ਹੋ ਜੂਗੀ।
ਹਾਂ,
ਠੀਕ ਆ। ਫਾਇਦਾ ਦੋਨਾਂ 'ਚੋਂ ਕਿਹਦਾ ਵੱਧ ਆ?
ਫਾਇਦਾ 11 ਫੁੱਟੀ ਦੇ ਤਾਂ ਇਹੀ ਚੱਲਦੀ ਹੈ ਜ਼ਿਆਦਾਤਰ, 12 ਤੋਂ ਬਾਅਦ ਫਿਰ ਉਹ ਲੱਗਦੀ ਹੈਗੀ।
ਠੀਕ ਆ ਜੀ। ਕਟਿੰਗ 'ਚ ਕੋਈ ਦਿੱਕਤ?
ਨਹੀਂ ਨਹੀਂ, ਕੋਈ ਚੱਕਰ ਨਹੀਂ ਹੈਗਾ, ਸਾਰਾ ਕੁਝ ਵਿੱਚ ਹੀ ਹੈ, ਹੁੱਕ ਨਹੀਂ।
ਕੋਈ ਦਿੱਕਤ ਨਹੀਂ। ਠੀਕ ਆ ਵੀਰੇ, ਠੀਕ ਆ। ਠੀਕ ਆ ਵੀਰੇ, ਤੁਹਾਡੇ ਲਈ ਆਪਾਂ ਐਵੇਂ ਟਰਾਲੇ ਲੈ ਕੇ ਆਉਂਦੇ ਰਹਾਂਗੇ। ਵੀਰੇ ਦਾ ਸਾਰੀ ਜਾਣਕਾਰੀ, ਲੋਕੇਸ਼ਨ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦਾਂਗੇ ਆਪਾਂ, ਨੀਚੇ ਵੀਰੇ ਦਾ ਨੰਬਰ ਦੇ ਦਾਂਗੇ। ਵੀਰੇ ਨਾਲ ਕੰਟੈਕਟ ਕਰੋ, ਵੀਰੇ ਨਾਲ ਜਾਣਕਾਰੀ ਸਾਂਝੀ ਕਰੋ, ਮਿਲੋ ਵੀਰੇ ਨੂੰ ਆ ਕੇ। ਵੀਰੇ ਦਾ ਬਹੁਤ ਵਧੀਆ ਕੰਮ ਆ। ਦੇਖੋ ਰੰਗ ਦੇਖੋ, ਲਿਸ਼ਕੌਰਾ ਮਾਰਦਾ, 2K ਰੰਗ ਆ ਵੀਰੇ। ਕਿਸੇ ਚੀਜ਼ ਦੀ ਕੋਈ ਵੀ ਕੰਪਲੇਂਟ ਨਹੀਂ ਆਊ, ਕਿਉਂਕਿ ਆਪਣਾ ਇਹ ਪਰਸਨਲ ਚੈਨਲ ਆ। ਇਹ 'ਤੇ ਆਪਾਂ ਸਿਰਫ ਉਹੀ ਚੀਜ਼ਾਂ ਪਾਉਂਦੇ ਹਾਂ ਜਿਹੜੀਆਂ ਵਧੀਆ ਬਣਦੀਆਂ ਨੇ ਤੇ ਜਿਹੜੇ ਵਧੀਆ ਬਣਾਉਂਦੇ ਨੇ, ਉਹਨਾਂ ਬਾਰੇ ਆਪਾਂ ਜਾਣਕਾਰੀ ਸਾਂਝੀ ਕਰਦੇ ਤੁਹਾਡੇ ਨਾਲ। ਠੀਕ ਆ ਵੀਰੇ, ਅੱਗੇ ਤੁਹਾਡੇ ਲਈ ਐਵੇਂ ਵਧੀਆ ਤੋਂ ਵਧੀਆ ਟਰਾਲੇ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜਿਹੜੇ ਵੀਰਾਂ ਨੇ ਆਪਾਂ ਨੂੰ ਇੱਕ ਵੀਰੇ ਸਬਸਕ੍ਰਾਈਬ ਕਰ ਲਓ। ਜਿਹੜੇ ਵੀਰ ਦੇਖਦੇ ਜ਼ਰੂਰ ਨੇ ਵੀਡੀਓ ਪਰ ਸਬਸਕ੍ਰਾਈਬ ਨਹੀਂ ਕਰਦੇ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਸ਼ੇਅਰ ਕਰ ਦਿਓ, ਤਾਂ ਕਿ ਜਿਹਨੂੰ ਲੋੜ ਆ ਵੀਰੇ ਉਹਦੇ ਤੱਕ ਆਪਣੀ ਟਰਾਲੀ ਜ਼ਰੂਰ ਪਹੁੰਚੇ ਤੇ ਉਹਦੇ ਤੱਕ ਜਾਣਕਾਰੀ ਪਹੁੰਚੇ ਤੇ ਕਿਸੇ ਦਾ ਵੀਰੇ ਫਾਇਦਾ ਹੋਵੇ। ਠੀਕ ਆ ਵੀਰੇ, ਮਿਲਦੇ ਆ ਤੁਹਾਨੂੰ ਅੱਗੇ ਆਪਾਂ ਟਰਾਲੇ ਲੈ ਕੇ। ਧੰਨਵਾਦ, ਇਸੇ ਤਰ੍ਹਾਂ ਚੈਨਲ ਨਾਲ ਬਣੇ ਰਹੋ।